ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel story ਕਾਰਵਾਂ ਦੇ ਵਿੱਚ। ਸ਼ੇਖ ਚਿੱਲੀ ਦੀ ਕਹਾਣੀ ਤਾਂ ਤੁਸੀਂ ਸਭ ਨੇ ਸੁਣੀ ਹੋਈ ਹੈ। ਚਲੋ ਆਓ ਇੱਕ ਵਾਰੀ ਅੱਜ ਫਿਰ ਦੁਬਾਰਾ ਸੁਣੀਏ। ਇੱਕ ਦਿਨ ਸ਼ੇਖ ਚਿੱਲੀ ਬਾਜ਼ਾਰ ਵਿੱਚ ਜਾ ਰਿਹਾ ਸੀ। ਬਾਜ਼ਾਰ ਵਿੱਚ ਇੱਕ ਆਦਮੀ ਖੜ੍ਹਾ ਸੀ, ਜਿਸ ਕੋਲ ਇੱਕ ਘੜਾ ਸੀ। ਉਹ ਆਦਮੀ ਕਿਸੇ ਨੂੰ ਲੱਭ ਰਿਹਾ ਸੀ ਜਿਹੜਾ ਰੁਪਈਆ ਲੈ ਕੇ ਉਸ ਦਾ ਘੜਾ ਚੁੱਕ ਲਏ। ਸ਼ੇਖ ਚਿੱਲੀ ਇਸ ਕੰਮ ਲਈ ਤਿਆਰ ਹੋ ਗਿਆ। ਸ਼ੇਖ ਚਿੱਲੀ ਘੜੇ ਨੂੰ ਸਿਰ ਉੱਤੇ ਰੱਖ ਕੇ ਉਸ ਦੇ ਪਿੱਛੇ-ਪਿੱਛੇ ਚੱਲ ਪਿਆ। ਉਸਨੇ ਸੋਚਿਆ, ਮੈਨੂੰ 1 ਰੁਪਈਆ ਮਿਲੇਗਾ, ਇਸ ਰੁਪਈਏ ਦੀ ਮੈਂ ਮੁਰਗੀ ਖਰੀਦਾਂਗਾ। ਜਦੋਂ ਇੱਕ ਮੁਰਗੀ ਚੂਚੇ ਦੇਵੇਗੀ ਤਾਂ ਉਹਨਾਂ ਸਾਰਿਆਂ ਨੂੰ ਵੇਚ ਕੇ ਇੱਕ ਬੱਕਰੀ ਲਵਾਂਗਾ। ਫਿਰ ਉਹ ਬੱਕਰੀ ਮੇਮਣੇ ਦੇਵੇਗੀ, ਉਹ ਮੇਮਣਿਆਂ ਨੂੰ ਵੇਚ ਕੇ ਇੱਕ ਗਊ ਲਵਾਂਗਾ। ਫਿਰ ਉਹ ਗਊ ਵੱਛੀਆਂ ਵੱਛੇ ਦੇਵੇਗੀ। ਫਿਰ ਮੈਂ ਉਹਨਾਂ ਨੂੰ ਵੇਚ ਕੇ ਇੱਕ ਮੱਝ ਖਰੀਦਾਂਗਾ। ਉਹ ਮੱਝ ਕੱਟੇ ਕੱਟੀਆਂ ਦੇਵੇਗੀ। ਫਿਰ ਮੈਂ ਉਹਨਾਂ ਸਾਰਿਆਂ ਨੂੰ ਵੇਚ ਕੇ ਇੱਕ ਘੋੜੀ ਲਵਾਂਗਾ। ਉਹ ਘੋੜੀ ਵੀ ਵਛੇਰੇ ਵਛੇਰੀਆਂ ਦੇਵੇਗੀ ਤਾਂ ਮੈਂ ਉਹਨਾਂ ਨੂੰ ਵੇਚ ਕੇ ਆਪਣਾ ਵਿਆਹ ਕਰਾਵਾਂਗਾ। ਮੇਰੀ ਪਤਨੀ ਮੇਰੇ ਘਰ ਆਵੇਗੀ, ਮੇਰਾ ਪਰਿਵਾਰ ਵਧੇਗਾ। ਫਿਰ ਮੈਂ ਆਪਣੇ ਬੈਠਣ ਲਈ ਇੱਕ ਬੈਠਕ ਬਣਾਵਾਂਗਾ। ਮੈਂ ਬੈਠਕ ਵਿੱਚ ਬੈਠਾ ਹੋਵਾਂਗਾ। ਇੰਨੇ ਨੂੰ ਮੇਰਾ ਲੜਕਾ ਮੇਰੇ ਕੋਲ ਆਵੇਗਾ। ਉਹ ਕਹੇਗਾ, "ਬਾਪੂ ਜੀ, ਰੋਟੀ ਖਾ ਲਓ, ਰੋਟੀ ਖਾ ਲਓ।" ਮੈਂ ਉਦੋਂ ਕੰਮ ਵਿੱਚ ਇੰਨਾ ਜ਼ਿਆਦਾ ਰੁੱਝਿਆ ਹੋਵਾਂਗਾ ਕਿ ਮੈਨੂੰ ਗੁੱਸਾ ਆ ਜਾਏਗਾ ਤੇ ਗੁੱਸੇ ਵਿੱਚ ਮੈਂ ਕਹਾਂਗਾ, "ਚੱਲ ਪਰੇ ਹਟ।" ਫਿਰ ਕੀ ਸੀ, ਇੰਨਾ ਕਹਿੰਦਿਆਂ ਹੀ ਘੜਾ ਸਿਰ ਤੋਂ ਡਿੱਗ ਪਿਆ ਤੇ ਟੁੱਟ ਗਿਆ। ਘੜੇ ਦਾ ਮਾਲਕ ਰੋਣ ਲੱਗ ਪਿਆ। ਤਦ ਸ਼ੇਖ ਚਿੱਲੀ ਬੋਲਿਆ, "ਤੂੰ ਤਾਂ ਇੱਕ ਘੜੇ ਲਈ ਰੋ ਰਿਹਾ, ਦੇਖ ਮੇਰਾ ਤਾਂ ਸਾਰਾ ਟੱਬਰ ਹੀ ਰੁੜ੍ਹ ਗਿਆ, ਹੁਣ ਦੱਸ ਮੈਂ ਕੀ ਕਰਾਂ?" ਇਹ ਸੀਗੀ ਅੱਜ ਦੀ ਛੋਟੀ ਜਿਹੀ ਕਹਾਣੀ, ਇੱਕ ਸੀ ਸ਼ੇਖ ਚਿੱਲੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। Please like, share and subscribe our YouTube channel Story Karwan. Thank you. ਧੰਨਵਾਦ ਜੀ।